ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਤੇ ਲੋ ਜੀ, ਆਪਾਂ ਆ ਗਏ ਹਾਂ ਜੀ ਕਾਮੇਡੀ ਬੁਆਏ ਦੀ ਵਧੀਆ ਜੀ ਵੀਡੀਓ ਲੈ ਕੇ। ਕਾਫੀ ਦੇਰ ਬਾਅਦ ਆਪਾਂ ਆਪਣੇ ਚੈਨਲ ਤੇ ਕਾਮੇਡੀ ਬੁਆਏ ਦੀ ਵੀਡੀਓ ਲੈ ਕੇ ਆਏ ਹਾਂ ਤੇ ਉਮੀਦ ਕਰਾਂਗੇ ਜੇ ਸਾਡੇ ਵੀਵਰਸ ਨੂੰ, ਸਾਡੇ ਵੀਰਾਂ ਭੈਣਾਂ ਨੂੰ ਬੜੀ ਪਸੰਦ ਆਉਣ ਵਾਲੀ ਹੈ। ਤੇ ਪਹਿਲੇ ਆਪਾਂ ਇਹਨਾਂ ਦੀ ਵੀਡੀਓ ਦੇਖ ਲੈਂਦੇ ਹਾਂ, ਜਿਹੜੀ ਥੋੜੀ ਜਿਹੀ ਕੁੱਤੇ ਖਾਨੀ ਇਹ ਕਰਨ ਡਏ ਨੇ, ਆਪਾਂ ਉਹ ਦੇਖ ਲਈਏ। ਬਾਕੀ ਜਿਹੜੇ ਵਿਚਾਰ ਨੇ ਉਹ ਆਪਣੇ ਬਾਅਦ ਵਿੱਚ ਸਾਂਝੇ ਕਰਦੇ ਹਾਂ। ਤੇ ਬਿਨਾਂ ਕਿਸੇ ਦੇਰ ਕੀਤੇ ਵੀਡੀਓ ਕਰੋ ਜੀ ਸ਼ੁਰੂ।
ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਜੰਗ ਦਾ ਮਾਹੌਲ ਤਾਂ ਹੋ ਗਿਆ ਹੁਣ ਖਤਮ, ਤੇ
ਹੂੰ
ਬਿਲਕੁਲ।
ਗਾਓ ਖੁਸ਼ੀ ਦੇ ਗੀਤ। ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਪੇਸ਼ ਕਰਦੇ ਆਂ ਮੁਸ਼ਕਪ੍ਰੀਤ।
ਮੇਰਾ ਪਲਾਨ ਸੀ ਅੱਜ ਮਤਲਬ ਜਾਣ ਦਾ ਕਿਤੇ ਵਲੌਗ ਬਣਾਉਣ ਦਾ, ਪਰ ਮੈਂ ਫਿਰ ਕੈਂਸਲ ਕਰ ਦਿੱਤਾ।
ਹੂੰ
ਕੈਂਸਲ ਮੈਂ ਤਾਂ ਕੀਤਾ ਕਿਉਂਕਿ ਉੱਥੇ ਟਾਈਮ ਬਹੁਤ ਲੱਗ ਜਾਣਾ ਹੈ। ਵੈਸੇ ਮੈਨੂੰ ਪਰਵਾਹ ਨਹੀਂ ਹੈਗੀ, ਹੁਣ ਮੇਰੀ ਟੈਂਕੀ ਫੁੱਲ ਹੈ ਸਕੂਟੀ ਦੀ। ਤੇ
ਲੈ ਸੁਣ ਲਓ ਮੁਸ਼ਕਪ੍ਰੀਤ ਦੀ ਗੱਲ, ਆਖਿਆ ਉੱਥੇ ਟਾਈਮ ਲੱਗ ਜਾਣਾ ਸੀ। ਬਈ ਤੂੰ ਟਾਈਮ ਬਚਾ ਕੇ ਬਾਹੂਬਲੀ ਫਿਲਮ ਦੀ ਸ਼ੂਟਿੰਗ ਤੇ ਆਣਾ। ਉਹ ਨਾਲੇ ਫੁਕਰੀ ਮਾਰਨੋਂ ਤਾਂ ਹਟਣਾ ਹੀ ਨਹੀਂ, ਵਿੱਚ ਗੱਲ ਹੋਰ ਚੱਲਦੀ ਪਈ ਹੈ, ਵਿੱਚ ਆਪਦੀ ਗੱਲ ਆਈ। ਆਖੇ ਮੇਰੀ ਸਕੂਟੀ ਦੀ ਟੈਂਕੀ ਫੁੱਲ ਆ। ਬਈ ਉਹ ਸਾਲੀ ਕੰਬਾਈਨ ਦੀ ਟੈਂਕੀ ਆ, ਪੈਪਸੀ ਦੀ ਬੋਤਲ ਜਿੱਡੀ ਟੈਂਕੀ ਆ, ਢਾਈ ਸੌ 'ਚ ਫੁੱਲ ਹੋ ਜਾਂਦੀ ਆ। ਨਾਲੇ ਉਹੀ ਢਾਈ ਸੌ ਬਚਾ ਕੇ ਨਾ ਗੇਟਾਂ ਤੇ ਰੰਗ ਰੁੰਗ ਮਰਾ ਲੈਣਾ ਸੀ, ਕਿਵੇਂ ਤੇਰੀ ਸ਼ਕਲ ਨਾਲ ਦੀ ਹੋਏ ਪਏ ਆ।
ਸੋ ਪਤਾ ਗੱਲ ਕੀ ਹੈ, ਆਪਾਂ ਰੋਜ਼ ਰੋਜ਼ ਰਿਪਲਾਈ ਵੀ ਨਹੀਂ ਕਿਸੇ ਨੂੰ ਦੇਣਾ ਹੈਗਾ ਕਿ ਉਹਨੂੰ ਦੇਤਾ, ਉਹਨੂੰ ਦੇਤਾ, ਕਿਉਂਕਿ ਯਾਰ ਇਹ ਤਾਂ ਹੈ ਨਹੀਂ ਕਿ ਮੈਨੂੰ ਕੋਈ ਇੱਕ ਜਣਾ ਬੋਲਦਾ ਹੈ, ਮੈਨੂੰ ਬੜੇ ਜਣੇ ਬੋਲਦੇ ਆ, ਪਰ ਮੈਂ ਪਰਵਾਹ ਨਹੀਂ
ਹਾਂਜੀ।
ਹਾਂ, ਬੋਲਦੇ ਨੇ।
ਕਰਦੀ ਹੈਗੀ, ਠੀਕ
ਸਹੀ ਗੱਲ ਆ, ਪਰਵਾਹ ਤਾਂ ਕਰੇ ਜੇ ਇੱਕ ਬੰਦਾ ਕੁੱਤੇ ਖਾਣੀ ਕਰੇ, ਤੇਰੀ ਸਾਰੇ ਕੁੱਤੇ ਖਾਣੀ ਕਰਦੇ ਆ ਤੇ ਸ਼ਰਮ ਤੈਨੂੰ ਫੇਰ ਵੀ ਨਹੀਂ ਆਉਂਦੀ।
ਹੈ ਨਾ।
ਮਾਸਾ ਨਹੀਂ ਆਂਦੀ।
ਮੈਨੂੰ ਆਪਾਂ ਹੁਣ ਇੱਕ ਦਾ ਤਾਂ ਮੂੰਹ ਨਹੀਂ ਬੰਦ ਕਰ ਸਕਦੇ, ਇੱਥੇ ਦੁਨੀਆ ਬਹੁਤ ਹੈ, ਬਹੁਤ ਜ਼ਿਆਦਾ ਹੈ, ਕਿੰਨਾ ਕਿੰਨਾ ਆਪਾਂ ਮੂੰਹ ਬੰਦ ਕਰਾਂਗੇ, ਠੀਕ ਆ। ਕਈ ਸਾਡੀ ਕਮਾਈ ਖਾਂਦੇ ਆ, ਸਾਡੀ ਖੁਦ ਦੀ ਰੋਟੀ ਖਾਂਦੇ ਆ, ਮੈਂ ਕਹਿੰਦੀ ਉਹਨਾਂ ਦੀ ਰੋਟੀ ਚੱਲਦੀ ਏ।
ਹਾਂ, ਤੇਰੀ ਖਾਂਦੇ
ਲੈ ਸੁਣ ਲਓ, ਵੱਡੀ ਕਟਰੀਨਾ ਦੇ ਸਿਰ ਤੋਂ ਰੋਟੀ ਚੱਲਦੀ ਆ, ਆਪ ਭਾਵੇਂ ਸਵੇਰੇ ਸ਼ਾਮ ਗੁਰਦੁਆਰੋਂ ਖਾ ਕੇ ਆਉਂਦੀ ਹੋਵੇ
ਗੁਰਦੁਆਰੇ ਖਾਂਦੀ ਏ।
ਹਾਂ।
ਤੇ ਉੱਤੋਂ ਲੋਕਾਂ ਨੂੰ ਕਹਿੰਦੀ ਆ। ਨਾਲੇ ਮੁਸ਼ਕਪ੍ਰੀਤ ਤੂੰ ਨਾ ਹੀ ਬੋਲਿਆ ਕਰ, ਤੇਰੀ ਸ਼ਕਲ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਭੈੜੀ ਲੱਗਦੀ ਆ।
ਹੂੰ
ਖੇਤਾਂ 'ਚ ਟੰਗੇ ਡਰਾਵਣੇ ਪੁਤਲੇ ਵਰਗਾ ਤੇਰਾ ਮੂੰਹ ਆ।
ਦੇਖ ਸਕਦੇ ਹੋ ਤੁਸੀਂ, ਇਹ ਮੇਰੀ ਫੇਵਰੇਟ ਸਕੂਟੀ ਹੈ। ਸਕੂਟੀ ਮੈਂ ਬਿਲਕੁਲ ਵੀ ਨਹੀਂ ਚੇਂਜ ਕੀਤੀ ਹੈਗੀ, ਨਾ ਹੀ ਮੈਂ ਕਰਨੀ ਹੈ।
ਲੈ ਸੁਣ ਲਓ ਮਹਾਰਾਣੀ ਵਿਕਟੋਰੀਆ ਦੀ ਗੱਲ, ਆਖੇ ਮੇਰੀ ਫੇਵਰੇਟ ਸਕੂਟੀ ਆ।
ਵਿਕਟੋਰੀਆ।
ਵੀ ਸਾਲੀ ਜੋ ਸਕੂਟੀ ਇੱਕ ਆ ਤੇ ਉਹੀ ਫੇਵਰੇਟ ਹੋਣੀ ਆ।
ਹੂੰ।
ਓਏ ਪਤਾ ਨਹੀਂ ਕਿਹੜਾ ਨਸ਼ਾ ਕਰਦੀ, ਉਹਨੂੰ ਪਤਾ ਲੱਗਦਾ ਨਹੀਂ ਬੋਲਣਾ ਕੀ ਆ। ਓ ਯਾਰ ਮੈਂ ਪਾਕਿਸਤਾਨ ਵਾਲ ਤੇ ਹੈਰਾਨ ਆ ਵੀ ਤੁਸੀਂ ਪੰਜਾਬ ਦੇ ਖਾਲੀ ਖੇਤਾਂ 'ਚ ਡਰੋਨ ਜੇ ਸਿੱਟੀ ਗਏ ਹੋ, ਉਹ ਇੱਕ ਦਿਨ ਦੇ ਘਰੇ ਵੀ ਸਿੱਟ ਦੇਣਾ ਸੀ।
ਇੱਕ ਰੋਟੀ ਨਹੀਂ ਖਤਮ ਹੋਈ, ਕੱਦੀ ਖਾ ਰਹੀ ਹੈ ਬੈਠੀ ਤੂੰ।
ਯਾਰ, ਮੇਰਾ ਮਨ ਨਹੀਂ ਬੜਾ ਕਰਦਾ ਬਰਗਰ ਖਾਣ ਨੂੰ।
ਹੈਂ?
ਜੇ ਮੈਂ ਤੈਨੂੰ ਨਾ ਪੁੱਛਦਾ ਹੈ?
ਪਲੀਜ਼।
ਨਹੀਂ।
ਪਲੀਜ਼।
ਨਹੀਂ।
ਪਲੀਜ਼।
ਨੌ ਵੱਜ ਗਏ, ਨੌ।
ਆਹੋ, ਨਵਾਂ ਹੀ ਆ ਗਿਆ ਜਨਾਨੀ ਦਿਖਾਊ ਮਹਿਕਮਾ। ਉਹ ਯਾਰ, ਪਿੱਛੇ ਹਜ਼ਾਰ ਹਜ਼ਾਰ ਵਾਟ ਦੀਆਂ ਨਾ ਰਿੰਗ ਲਾਈਟਾਂ ਲਾ ਕੇ ਐ ਪੂਰਾ ਫੋਕਸ ਦਿਖਾਉਂਦੇ ਆ ਜਨਾਨੀ ਤੇ, ਐ ਕਲੀਅਰ ਦਿਖੇ। ਉਹ ਭਰਾਵੋ, ਕਦੇ ਆਪ ਵੀ ਕੋਈ ਡੱਕਾ ਤੋੜ ਲਿਆ ਕਰੋ। ਜਨਾਨੀਆਂ ਤੇ ਵਲੌਗ ਬਣਾਉਣ ਤੇ ਜ਼ੋਰ ਦਿੰਦੇ ਰਹਿੰਦੇ ਹੋ। ਬਸ ਟਰੰਪ ਦੇ ਕਹਿਣ ਤੇ ਚੱਲਣਾ ਤੁਸੀਂ ਵੀ, ਜਨਾਨੀ ਦਿਖਾਓ, ਪੈਸਾ ਕਮਾਓ। ਆ ਪੰਜਾਬ ਨੂੰ ਤਾਂ ਸਾਲਾ ਵਰਦਾਨ ਹੀ ਮਿਲਿਆ ਹੋਇਆ। ਚੰਗੀਆਂ ਭਲੀਆਂ ਕੁੜੀਆਂ ਹੁੰਦੀਆਂ, ਵਿਆਹ ਤੋਂ ਬਾਅਦ ਉਹਨਾਂ ਜੀਭ ਐ ਤਾਲੂ ਨਾਲ ਹੀ ਲੱਗ ਜਾਂਦੀ ਆ।
ਹੂੰ।
ਇਸ ਤੇ ਕਰਕੇ ਫਿਰ ਸਤਿ ਸ੍ਰੀ ਅਕਾਲ ਲਾਉਣੇ ਨੇ।
ਮਿਸ ਕਾਲ ਆ ਗਈ ਹੈ ਜੀ।
ਬਣਾ ਵੀ ਲਿਆ। ਹਾਂਜੀ, ਮੈਂ ਤਾਂ ਮੈਟ ਲਾਉਣੀ ਸੂਟ ਸਵਾਉਣ ਲੱਗੀ।
ਹਾਂ, ਕਾਲੋ ਨੂੰ ਦੇਖ ਲਓ, ਮਿਲਦੀ ਤਾਂ ਐ ਪਈ ਆ ਜਿਵੇਂ ਪਤਾ ਨਹੀਂ ਕੈਨੇਡਾ ਤੋਂ ਆਈ ਹੁੰਦੀ ਆ। ਆਖੇ ਸੂਟ ਸੌਣ ਲੱਗੀ ਮਿੰਟ ਮਾਰਦੀ ਆ। ਉਹ ਮਿੰਟ ਨਹੀਂ ਮਾਰਦੀ, ਦਰਜੀ ਮਿੰਟਾਂ 'ਚ ਸਿਉਂਕ ਦੇ ਦਿੰਦਾ। ਉਹਨੂੰ ਪਤਾ ਜੇ ਟਾਈਮ ਲਾਇਆ ਤਾਂ ਇਹ ਗੇੜੇ ਮਾਰੂਗੀ, ਵਾਰ-ਵਾਰ ਕਾਲੋ ਦੀ ਸ਼ਕਲ ਦੇਖਣੀ ਪਊਗੀ।
ਹਾਂ ਹਾਂ ਹਾਂ।
ਕਿਵੇਂ ਲੱਗ ਰਹੀ ਆ ਫਿਰ ਮੈਂ?
अल्लाह माफ करे, बहुत मनहूस लग रहे हो।
ਹੈ ਸੱਚੀ, ਨਜ਼ਰ ਨਾ ਲਾ ਦੀ ਮੈਨੂੰ।
ਲੈ ਸੁਣ ਲਓ ਕਾਲੋ ਦੀ ਗੱਲ, ਆਖੇ ਨਜ਼ਰ ਨਾ ਲਾ ਦੀ।
ਹੂੰ।
ਓਏ ਕਾਲੋ, ਕਦੇ ਨਜ਼ਰ ਪੱਟੂ ਨੂੰ ਵੀ ਨਜ਼ਰ ਲੱਗੀ ਆ? ਨਾਲੇ ਸਹੀ ਦੱਸਾਂ ਨਾ, ਤੇਰੇ ਨਾਲੋਂ ਗੋਰੀਆਂ ਦਾ ਪਿੱਛੇ ਬੈਠੀਆਂ ਬੱਕਰੀਆਂ ਲੱਗਦੀਆਂ ਪਈਆਂ। ਉਹ ਨਾਲੇ ਇੰਨੇ ਪੈਸੇ ਤੂੰ ਸੂਟਾਂ ਤੇ ਲਾਉਂਦੀ ਰਹਿੰਦੀ ਆ, ਉਹ ਥੋੜੇ ਪੈਸੇ ਬਚਾ ਕੇ ਨਾ ਉਹ ਪਿੱਛੇ ਲੈਟਰਿਨ ਬਾਥਰੂਮ ਗੇਟ ਵੀ ਲਵਾ ਲਾ।
ਬੱਕਰੀ।
ਉਹ ਜਿੱਦੇ ਤੇਜ਼ ਹਨੇਰੀ ਆ ਗਈ ਨਾ, ਜੰਗਲ ਪਾਣੀ ਬੈਠੀ ਹੋਈ ਚਾਦਰ ਜੀ ਉੱਡ ਗਈ ਨਾ, ਫਿਰ ਸ਼ਰਮੋ ਸ਼ਰਮੀ ਹੁੰਦੀ ਫਿਰੇਂਗੀ।
ਹਾਂ।
ਹੂੰ।
ਤੇ ਸਾਰੇ ਜਾਣੇ ਜਿਨ੍ਹਾਂ ਨੇ ਮੈਨੂੰ ਮਿਲਣਾ, ਉੱਨੀ ਤਰੀਕ ਨੂੰ ਪਹੁੰਚ ਜਾਓ, ਪਹਿਲਾਂ ਪਹਿਲਾਂ ਆਫਰ ਲੈ ਜਾਓ ਤੇ ਨਾਲੇ ਆਪਾਂ ਨੂੰ ਮਿਲ ਲਿਓ।
ਹਾਂਜੀ।
ਵੀਰੇ ਦਾ ਬਹੁਤ ਘੈਂਟ ਕੰਮ ਆ, ਸਾਰੇ ਜਾਣੇ ਜ਼ਰੂਰ ਆਇਓ।
ਤੇ ਉੱਨੀ ਤਰੀਕ ਨੂੰ। ਹਾਂਜੀ।
ਲੈ ਭਰਾਵੋ, ਮਿਲ ਲੋ ਜੇ ਉੱਨੀ ਨੂੰ ਮਾਹੀ ਸ਼ਰਮਾ ਨੂੰ। ਵੀ ਕਾਲੋ ਪੁੱਛਣ ਵਾਲਾ ਹੋਵੇ ਵੀ ਤੈਨੂੰ ਮਿਲੇ ਬਿਨਾਂ ਲੋਕਾਂ ਦਾ ਗਾਲਾ ਕੜਿਆ ਪਿਆ।
ਮਾਹੀ ਸ਼ਰਮਾ।
ਉਹ ਨਾਲੇ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਪ੍ਰਮੋਸ਼ਨ ਤੁਸੀਂ ਦੋਨੇ ਕਰੀ ਜਾਂਦੇ ਹੋ ਤੇ ਪਿੱਛੇ ਜਨੌਰ ਜੇ ਕਿਉਂ ਖੜੇ ਕੀਤੇ ਆ? ਇੱਕ ਗੱਲ ਦੱਸਾਂ ਕਾਲੋ, ਤੇਰੇ ਮੂੰਹ ਨਾਲੋਂ ਨਾ ਗੋਰੀਆਂ ਤਾਂ ਮੈਨੂੰ ਐਨਕਾਂ ਹੀ ਲੱਗਦੀਆਂ ਪਈਆਂ।
ਓ ਹਬੀਜੀ, ਤੁਸੀਂ ਟਾਈਮ ਨਾਲ ਜੀ ਸੁਣੋ, ਟਾਈਮ ਨਾਲ, ਤੁਸੀਂ ਟਾਈਮ ਨਾਲ ਰਾਤੀ ਘਰੇ ਆ ਜਿਆ ਕਰੋ ਓ ਹਬੀਜੀ।
ਹੋ ਭਰਾਵਾ, ਦੇ ਤੂੰ ਵੱਟ ਮੁੱਛਾਂ ਨੂੰ, ਤੇਰਾ ਹੱਕ ਬਣਦਾ। ਓਏ ਰੱਬਾ, ਸਾਡੇ ਬਾਰੇ ਵੀ ਸੋਚ ਲਾ। ਮੈਨੂੰ ਲੱਗਦਾ ਤੂੰ ਵੀ ਜੋੜੀਆਂ ਨਾ ਦਾਰੂ ਪੀ ਕੇ ਬਣਾਉਣਾ। ਓਏ ਕੋਈ ਮੇਲ ਮਿਲਾਪ ਤਾਂ ਦੇਖ ਲਿਆ ਕਰ। ਉਹ ਲੱਗਦਾ ਅਸੀਂ ਤਾਂ ਬਸ ਇੱਥੇ ਰਾਸ਼ਨ ਮੁਕਾਣ ਹੀ ਆਏ ਆ।
ਰਾਸ਼ਨ।
ਨਾਲੇ ਭਰਾਵੋ, ਤੁਹਾਡੇ ਅੱਗੇ ਬੇਨਤੀ ਆ, ਜੇ ਤੁਹਾਡੇ ਪਿੰਡ ਕੋਈ ਖੂਹ ਖਾ ਹੈਗਾ ਨਾ ਤਾਂ ਮੈਨੂੰ ਦੱਸ ਦਿਓ, ਮੈਂ ਤਾਂ ਜਾ ਕੇ ਛਾਲ ਮਾਰਾਂ।
ਨੀ ਮੈਂ ਉੱਡ ਜਾਣਾ ਛੇਤੀ ਸਲਵਾਰ ਦੀ ਦਵਾਈ।
ਆਏ ਹਾਏ, ਗੰਦਾ, ਅੱਲਾਹੁ ਅਕਬਰ।
ਓਏ ਕੰਜਰਾ, ਇੰਨੀ ਤਾਂ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਤੂੰ ਲੱਗਿਆ ਪਿਆ। ਓਏ ਸਾਲਾ ਕਿਵੇਂ ਦੇਖ ਕੁੱਤਿਆਂ ਤਰ੍ਹਾਂ ਚੱਟੀ ਜਾਂਦਾ। ਓਏ ਡੁੱਬ ਕੇ ਮਰ ਜਾ ਤੂੰ ਕੰਜਰਾ, ਡੁੱਬ ਕੇ ਨਹੀਂ ਸਾਲਿਆ, ਗੂੰ ਖਾ ਕੇ ਮਰ ਜਾ।
ਸਹੀ ਵੀਰਾ ਕੁੱਤੇ ਵਾਲੀ ਕਰਦਾ ਹੈ। ਉਹ ਬੁੱਢੀ ਆ ਗਈ।
ਬੀਬੀ ਤੇਰਾ ਦੇਵਰ ਦੀਵਾਨਾ, ਓ ਬੀਬੀ ਤੇਰਾ ਦੇਵਰ ਦੀਵਾਨਾ।
ਰਾਮ ਕੁੜੀਆਂ ਕੋ ਡਾਲੇ ਦਾਣਾ।
ਹੋ ਦੀਦੀ ਤੇਰਾ ਦੇਵਰ ਦੀਵਾਨਾ ਨਹੀਂ, ਉਹ ਤੂੰ ਐਵੇਂ ਗਾਣਾ ਗਾ, ਦਾਦੀ ਤੇਰਾ ਦੇਵਰ ਦੀਵਾਨਾ, ਹਾਏ ਰਾਮ ਬੁੜੀਆਂ ਕੋ ਡਾਲੇ ਦਾਣਾ।
ਹਾਂ।
ਉਹ ਇੱਕ ਇਹਨੂੰ ਦੇਖ ਲਓ, ਗਰੀਬਾਂ ਦੀ ਮਾਧੁਰੀ ਦੀਕਸ਼ਿਤ। ਉਹ ਦਾਦੀ ਅੰਮਾ, ਤੂੰ ਰੀਲਾਂ ਦੇ ਚੱਕਰਾਂ 'ਚ ਨਾ ਪੈ, ਜਾ ਕੇ ਸੀ I D 'ਚ ਨਾ ਕੋਈ ਲਾਸ਼ ਲੂਸ਼ ਦਾ ਰੋਲ ਕਰ।
ਗਰੀਬਾਂ ਦੀ ਮਾਂ।
ਪਤਾ ਨਹੀਂ ਇਹ ਪੈਨਸ਼ਨ ਲੈਣ ਦੀ ਉਮਰ 'ਚ ਬੁੜੀ ਕਿਹੜੀਆਂ ਟੈਨਸ਼ਨਾਂ ਲਈ ਬੈਠੀ ਆ।
ਹਾਂ।
ਓਏ ਆਹ ਕੀ ਆਈਟਮ ਆ ਗਈ ਹੁਣ?
ਲਿਪਸਟਿਕ ਵੀ ਨਹੀਂ ਲਾਈ ਚੱਜ ਨਾਲ।
ਓਏ ਕਾਹਲ ਜੇ ਤਾਂ ਤੂੰ ਫੂਕੀ ਇੰਨੀ ਆ ਸਾਡੇ ਆ ਵਿੰਗਾ ਟੇਢਾ ਮੂੰਹ ਬਣਾ ਕੇ। ਉਹ ਥੋੜਾ ਪਿੱਛੇ ਹੋ ਕੇ ਵੀਡੀਓ ਬਣਾ ਲਾ, ਕਿਤੇ ਹੋਰ ਨਾ ਮੋਬਾਈਲ ਚੱਬ ਜੀ। ਕਿਵੇਂ ਖਾਣ ਨੂੰ ਹੀ ਪੈਂਦੀ ਐ।
ਚੱਬ ਜੀ ਮੂੰਹ ਮੈਂ।
ਉੱਤੋਂ ਬੁੱਲ ਦੇਖੋ ਕਿਵੇਂ ਲਵੇੜੇ ਸੁਰਖੀ ਨਾਲ, ਜਿਵੇਂ ਹੱਡਾ ਰੋੜੀ ਚੋਂ ਕੱਟਾ ਚੱਬ ਕੇ ਆਈ ਹੁੰਦੀ ਐ।
ਹੂੰ।
ये शक्ल देख के प्यार नहीं होगा तो क्या होगा?
ਪਾਕਿਸਤਾਨੀ।
ਹੂੰ। ਉਹ
ਹੋਏ ਇੱਕ ਇਹਨਾਂ ਨੂੰ ਦੇਖ ਲਓ, ਕੁਪੋਸ਼ਣ ਦੇ ਸ਼ਿਕਾਰ। ਉਹ ਇਹ ਤਿੰਨੇ ਕਾਰਟੂਨ ਜੇ ਨਾ ਪਾਕਿਸਤਾਨ ਦੇ ਆ। ਵੀ ਮੈਂ ਪਾਕਿਸਤਾਨ ਵਾਲਿਆਂ ਨੂੰ ਕਹਿਣਾ ਚਾਹਣਾ, ਉਹ ਭਰਾਵੋ ਤੁਸੀਂ ਇਹਨਾਂ ਨੂੰ ਬਚਾਉਣ ਲਈ ਸਾਡੇ ਨਾਲ ਜੰਗ ਲਾਉਣ ਨੂੰ ਫਿਰਦੇ ਸੀ।
ਹਾਂ।
ਉਹ ਪਹਿਲਾਂ ਇਹਨਾਂ ਨੂੰ ਜਾ ਕੇ ਨਾ ਪੋਲੀਓ ਦੀਆਂ ਦਵਾਈਆਂ ਦੂਈਆਂ ਪਿਆਓ। ਉਹ ਪਿੱਛੇ ਵਾਲੇ ਤਾਂ ਅੱਗੇ ਆ ਕੈਮ ਬੁੜਕਣ ਲੱਗ ਗਏ ਆ, ਜਿਵੇਂ ਤਵੇ ਤੇ ਸੁੱਟਿਆ ਜੀਰਾ ਬੁੜਕਦਾ ਹੁੰਦਾ।
ਹਾਂ।
ਮੈਨੂੰ ਕਹਿੰਦਾ ਸੀ ਤੂੰ ਫੌਜੀਆਂ ਦੇ ਨਾਲ ਲੈ ਕੇ ਜਾਊਂ, ਹਾਏ ਨੀ ਮਾਫ ਕਰੀ ਵਾਦਾ ਉਹਦੀ ਛੁੱਟੀ ਨੂੰ ਨਿਭਾਊਂ।
ਓਏ ਹੋਏ ਹੋਏ। ਇਹ ਤੇਰੀ ਵਜ੍ਹਾ ਤੋਂ ਹੀ ਫੌਜੀ
ਓਏ
ਉਹ ਤੇਰੇ
ਮਰਿਆ।
ਹੋਏ।
ਆਹੀ ਲੱਛਣਾਂ ਕਰਕੇ ਨਾ ਅੱਧਾ ਟੱਬਰ ਕੰਧ ਤੇ ਟੰਗਿਆ ਪਿਆ। ਉਹ ਲੱਗਦਾ ਹੁਣ ਫੌਜੀ ਦੀ ਫੋਟੋ ਵੀ ਨਾਲ ਹੀ ਟੰਗਣੀ ਆ।
ਹਾਂ।
ਉਹ ਫੌਜੀ ਵੀਰ, ਇਹਨੂੰ ਤੂੰ ਨਾਲ ਲਾਇਆ ਤੇ ਬਾਰਡਰ ਤੇ ਜਾ ਕੇ ਗੋਲੀ ਮਰਵਾ ਦੇ। ਫੌਜੀ ਦੀ ਬੰਦੂਕ ਵਰਗਾ ਤੇਰਾ ਮੂੰਹ ਆ।
ਹਾਂ।
ਤੂੰ ਵੀ ਸੰਗਰੂਰ ਦੀਆਂ ਪੱਕੀ ਵਸਨੀਕ, ਮੈਂ ਸੁਣਿਆ ਬਿੱਲੋ ਚਰਚੇ।
ਟੈਂਪੂ ਆ ਗਈ ਜੀ, ਟੈਂਪੂ।
ਜੇ ਪਾਣੀਆਂ ਨੂੰ ਅੱਗ ਲਾਉਂਦੀ ਮੈਂ ਸੋਹਣਿਆ ਵੇ, ਤੂੰ ਵੀ ਸੂਰਜਾਂ ਨੂੰ ਠਾਰਦਾ।
ਓਏ ਆ ਹੁਣ ਕਿਹਦੀ ਭਰਜਾਈ ਤੁਰੀ ਆਉਂਦੀ ਆ?
ਭਰਜਾਈ।
ਉਹ ਭਰਾਵੋ ਘਬਰਾਉਣ ਦੀ ਲੋੜ ਨਹੀਂ, ਜਿਵੇਂ ਜਿਵੇਂ ਗਰਮੀ ਵਧੂਗੀ ਨਾ ਇਹੋ ਜਿਹੇ ਜੀਵ ਜੰਤੂ ਬਾਹਰ ਨਿਕਲਣਗੇ। ਨਾ
ਹਾਂ,
ਹਾਂ।
ਸਾਲਿਆਂ ਦੀ ਛਾਤੀ ਨਾ ਸੀਨਾ, ਟੈਂਪੂਆਂ ਦੀ ਨੰਬਰ ਵਨ ਹਸੀਨਾ। ਤੇ ਉੱਤੋਂ ਤੁਰਦੇ
ਹਸੀਨਾ।
ਹਾਂ।
ਦੇਖੋ ਸਾਲੇ ਟੈਂਪੂ ਕਿਵੇਂ, ਜਿਵੇਂ ਕੰਧ ਤੇ ਰੱਖੀਆਂ ਪਾਥੀਆਂ ਤੇ ਕਾਂ ਤੁਰਦਾ ਹੁੰਦਾ।
ਹੂੰ।
ਉਹ
ਮੋਟੋ ਆ ਗਈ ਹੈ।
ਉਹ ਤੇਲ ਗੱਡੀ 'ਚ ਪਾਇਆ ਤੇ ਇੰਜਣ ਇਹ ਮੋਟੀ ਦਾ ਸਟਾਰਟ ਹੋ ਗਿਆ। ਉਹ ਮੋਟੀਏ ਤੈਨੂੰ ਨੱਚਣਾ ਚੱਲ ਨਹੀਂ ਆਉਂਦਾ, ਓਏ ਸ਼ਰਮ ਤਾਂ ਆਉਂਦੀ ਹੋਣੀ ਆ। ਪਤਾ ਨਹੀਂ ਕਿਹੜਾ ਕੰਜਰੇ ਦਾ ਸੰਗਲ ਖੋਲ ਦਿੰਦਾ। ਮੋਟੀਏ ਤੂੰ ਜਿੰਨਾ ਮਰਜ਼ੀ ਇਹਦੇ ਅੱਗੇ ਭਾਵੇਂ ਮੁਜਰਾ ਕਰ ਲਾ, ਇਹ ਤੈਨੂੰ ਫਰੀ ਤੇਲ ਨਹੀਂ ਪਾਉਣ ਵਾਲਾ।
ਹਾਂ।
ਸਾਜਨ ਸਾਜਨ ਤੇਰੀ ਦੁਲਹਨ ਤੁਝਕੋ ਪੁਕਾਰੇ ਆਜਾ, ਮੇਰੇ ਹਾਥੋਂ
ਬੰਦੇ ਦੀ ਫੋਟੋ ਟੰਗੀ ਹੈ ਉਹਦੇ ਸਾਹਮਣੇ ਨੱਚਣ ਲਈ।
ਉਹਨੇ ਕਿਹਾ ਜੇ ਉਹ ਆ ਗਿਆ ਨਾ।
ਮਹਿੰਦੀ ਤੂੰ ਹੀ ਰਚਾ ਜਾ।
ਓਏ ਆਂਟੀ ਤੇਰੇ ਆਹੀ ਲੱਛਣਾਂ ਕਰਕੇ ਨਾ ਉਹ ਵਿਚਾਰੇ ਭੋਲੇ ਬੰਦੇ ਦੀ ਫੋਟੋ ਕੰਧ ਤੇ ਟੰਗੀ ਪਈ ਆ।
ਹੂੰ।
ਨਾਲੇ ਕੀ ਨਹੀਂ ਆ ਜਾ ਆ ਜਾ, ਜੇ ਉਹ ਸੱਚੀ ਆ ਗਿਆ ਨਾ ਤੈਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ, ਫਿਰ ਤੂੰ ਬਾਬਿਆਂ ਤੋਂ ਪੁੱਛਾਂ ਲੈਂਦੀ ਫਿਰੇਂਗੀ।
ਵਾਕਈ ਨਹੀਂ ਲੱਭਣਾ।
ਉਹ ਨਾਲੇ ਉਹਦਾ ਤਾਂ ਆਉਣਾ ਔਖਾ, ਉਹ ਤੈਨੂੰ ਹਿੰਮਤ ਕਰਨੀ ਪੈਣੀ ਆ ਉਹਦੇ ਕੋਲ ਜਾਣ ਲਈ।
ਉਹਦੇ ਕੋਲ ਜਾਣਾ ਲਈ।
ਵਧੀਆ ਯਾਰ, ਵਧੀਆ, ਮਜ਼ਾ ਆ ਗਿਆ।
<laughs>
ਅੱਛਾ ਜੀ, ਕਮਾਲ ਦੀ ਕਮਾਲ ਦੀ ਕੁੱਤੇ ਖਾਣੀ ਕਰਦੇ ਕਾਮੇਡੀ ਭਾਜੀ।
ਹਾਂਜੀ, ਅੱਛਾ, ਜਿਨ੍ਹਾਂ ਦੀ ਬਣਦੀ ਹੈ ਨਾ, ਉਹਨਾਂ ਦੀ ਕਰਦੇ।
ਉਹ ਜਿਹੜੇ ਡਿਜ਼ਰਵ ਕਰਦੇ ਨੇ, ਉਹਨਾਂ ਦੀ ਕਰਦੇ ਨੇ।
ਜਿਹੜੇ ਡਿਜ਼ਰਵ, ਹਾਂ, ਜਿਨ੍ਹਾਂ ਨੂੰ ਇਹ ਨਹੀਂ ਕਿ ਅਸੀਂ ਬਈ ਵਿਊਜ਼ ਲੈਣ ਵਾਸਤੇ ਕੁਝ ਵੀ ਕਰਾਂਗੇ, ਉਹਨਾਂ ਦੀ ਬਣਦੀ ਹੈ ਜੀ।
ਮਤਲਬ ਕਿ ਉਹ ਵੇਖੋ ਨਾ, ਇੱਕ ਹੁਣ ਉਹ ਜਿਹੜਾ ਕੈਚਅਪ ਉੱਤੇ ਰੋੜ ਕੇ ਪੈਰਾਂ ਤੇ ਚੱਟ ਰਿਹਾ ਯਾਰ,
ਦੇਖੋ ਜੀ,
ਹਾਂਜੀ,
ਬਹੁਤ ਹੀ ਗਲਤ ਕੰਮ
ਦੇਖੋ ਜੀ,
ਉਹ ਦੇਖੋ ਹੁਣ ਉਹ ਕੋਈ
ਹੈ ਉਹ।
ਉਹ
ਰੀਲਾਂ 'ਚ, ਮਤਲਬ ਕਿ ਰੀਲਾਂ ਆਪਣੇ ਆਪ ਨੂੰ ਮੌਕਾ ਦਿੰਦੇ ਨੇ ਤੇ ਲੋਕ ਚੁੱਕ ਕੇ ਇਹਨਾਂ ਦੀਆਂ ਕੁੱਤੇਖਾਨੀ ਕਰਦੇ ਨੇ ਜੀ।
ਉਹ ਵੀ ਵੀਰ ਸਾਡੇ ਨੇ ਉਹਦੀ ਥੋੜੀ ਕੀਤੀ। ਵੀਰ ਨੇ ਤੇ ਇਹੀ ਕਿਹਾ ਨਾ, ਜਿੰਨੀ ਦਾਲ ਥੱਲੇ ਲੱਗੀ ਉਹਨਾਂ ਤੂੰ ਥੱਲੇ ਲੱਗ ਗਿਆ।
ਹਾਂ, ਇਸ ਤੋਂ ਬਹੁਤੀ ਕਰਨੀ ਚਾਹੀਦੀ ਸੀ।
ਉਹਦੀ ਕੁੱਤੇ ਖਾਨੀ ਕੋਈ ਤਗੜੀ ਹੋਣੀ ਚਾਹੀਦੀ ਸੀ।
ਹਾਂਜੀ ਜੀ, ਤਗੜੀ ਹੋਣੀ ਚਾਹੀਦੀ ਸੀ।
ਠੀਕ ਹੈ, ਇੱਕ ਤੇ ਉਹ ਰਨ ਮੁਰੀਦੀ ਕਰ ਰਿਹਾ, ਇੱਕ ਰਿਜ਼ਕ ਦੀ ਬੇਹੁਰਮਤੀ ਕਰਦਾ ਪਿਆ।
ਬੇਹੁਰਮਤੀ, ਹਾਂਜੀ ਜੀ, ਬਿਲਕੁਲ ਜੀ, ਇਹ ਤੇ ਹੈਗਾ ਹੀ ਹੈਗਾ।
ਅੱਛਾ, ਉਹ ਉਹ ਬੀਬੀ ਵੇਖੀ ਜਿਹੜੀ ਉਹ ਫੋਟੋ ਵੇਖ ਕੇ ਤੇ ਉਹ ਵੀਡੀਓ
ਤੁਸੀਂ ਜਿੰਨਾ ਮਰਜ਼ੀ। ਹਾਂ,
ਹਾਂ,
ਬਣਾ ਰਹੀ ਸੀ। ਠੀਕ ਹੈ, ਵੀਰ ਕਹਿੰਦਾ ਆ ਤੇਰਾ ਕਰਕੇ ਤੇ ਇਹ ਟੰਗੇ ਹੋਏ।
ਇਹ ਟੰਗੇ ਹੋਏ ਨੇ।
ਤੇਰੇ ਕਰਕੇ ਇਹ ਟੰਗੇ।
ਅੱਛਾ, ਉਹ ਜਿਹੜੀ ਆਪਣੇ ਬੰਦੇ ਦੇ ਸਾਹਮਣੇ ਡਾਂਸ ਕਰਨ ਡਈ ਸੀ, ਨੱਚਣ ਡਈ ਸੀ, ਉਹ ਕਹਿੰਦਾ ਇਹ ਤੇ ਉਹਦਾ ਇੱਥੇ ਆਣਾ ਔਖਾ ਹੈ, ਤੈਨੂੰ ਉਹਦੇ ਕੋਲ ਜਾਣਾ ਸੌਖਾ ਤੂੰ।
ਆਹ ਤਸਵੀਰ ਲੱਗੀ ਹੋਈ ਸੀ ਨਾ, ਕਹਿੰਦੀ ਤੇਰੀ ਇਹੀ ਹਰਕਤਾਂ ਦਾ ਕਰਕੇ ਤੇ ਉਹ ਚਲਾ ਗਿਆ ਵਿਚਾਰਾ ਮਾਸੂਮ ਜਿਹਾ।
ਹਾਂ, ਉਹਦੀ ਤਸਵੀਰ ਟੰਗੀ। ਹਾਂ ਹਾਂ, ਉਹ ਚਲਾ ਗਿਆ ਇੱਥੋਂ।
ਨਹੀਂ ਤੇ ਉਹ ਜਿਹੜੀ ਦਾਦੀ ਦੀ ਐਕਟਿੰਗ ਸੀ, ਉਹ ਯਾਰ।
ਹਾਂ, ਉਹ ਕਹਿੰਦਾ।
ਦਾਦੀ ਤੇ ਫਿਰ ਦਾਦੀ ਦੀ, ਅੱਛਾ ਵੀਰ ਦਾਦੀ ਨੂੰ, ਕਾਲੋ ਨੂੰ, ਠੀਕ ਹੈ, ਤੇ ਟੈਂਪੋਆਂ ਨੂੰ, ਤਿੰਨ ਚੀਜ਼ਾਂ ਦੀ ਵੀਡੀਓ ਲਾਜ਼ਮ ਰੱਖਦਾ ਤੇ
ਹਾਂ, ਟੈਂਪੋ ਨੂੰ ਲਾਜ਼ਮੀ ਰੱਖਦਾ।
ਹਾਂ, ਉਹ ਇਹਨਾਂ ਨਹੀਂ ਭੁੱਲਦਾ।
ਇੱਕ ਅੱਧੀ ਮੋਟੀ ਕੋਈ ਚੁੱਕ ਕੇ ਤੇ ਉਹਨੂੰ ਉਹਦੇ ਤੇ ਵੀ ਟੌਨ ਕਰ ਦੇਣਾ।
ਹਾਂਜੀ, ਤੇ ਲੇਕਿਨ ਇਹ ਹੈ ਕਿ ਜਿਹੜੇ ਡਿਜ਼ਰਵ ਕਰਦੇ ਨੇ ਵੀਰਾ, ਉਹਨਾਂ ਦੀ ਸਹੀ ਕੁੱਤੇ ਵਾਲੀ ਕਰਦਾ ਤੇ ਹੋਣੀ ਵੀ ਚਾਹੀਦੀ ਹੈ ਜੀ, ਉਹ ਮੌਕਾ
ਹਾਂ।
ਉਹ ਉਹ ਪਾਕਿਸਤਾਨ ਨੂੰ ਲੀਕ ਲਵਾਉਣ ਵਾਲੇ ਵੇਖ ਲਓ, ਉਹ
ਦਿੰਦੇ ਨੇ ਤੇ ਹੁੰਦੀ ਹੈ ਨਾ ਦੇ। ਹਾਂਜੀ,
ਹਾਂ, ਉਹ ਵੇਖ ਲੈ।
ਚਾ ਉਹ ਚਾਈਨੀਜ਼ ਨਹੀਂ ਬਣੇ, ਉਹ ਹੈ ਹੀ ਇਸ ਤਰ੍ਹਾਂ ਦੇ ਚਾਬੀ ਵਾਲੇ ਖਿਡੌਣੇ।
ਉਹ ਚਾਈਨੀਜ਼ ਬਣੇ ਨੇ ਮੇਰਾ ਖਿਆਲ ਕਿ ਕੀ। ਹਾਂ, ਚਾਬੀ ਵਾਲੇ ਖਿਡੌਣੇ।
ਉਹਨਾਂ ਨੂੰ ਐਵੇਂ ਜਿਵੇਂ ਚਾਬੀ ਦੇ ਕੇ ਲਗਾਇਆ ਹੁੰਦਾ ਤੇ ਉਹ ਭੁੜਕਦੇ ਫਿਰਦੇ ਅੱਗੇ ਅੱਗੇ ਆ ਗਏ ਇਸ ਤਰ੍ਹਾਂ।
ਕਹਿੰਦੇ ਪਾਕਿਸਤਾਨ ਜਿਹੜੀ ਸੀ ਇਹਨਾਂ ਨੂੰ ਬਚਾਉਣ ਵਾਸਤੇ ਜਿਹੜਾ ਨਾ ਜੰਗ ਜਿਹੜੀ ਸੀ ਉਹਨੇ ਕੀਤੀ ਸੀ
ਪੋਲੀਓ ਦੇ ਮਰੀਜ਼।
ਅੱਛਾ,
ਨਹੀਂ।
ਪਾਕਿਸਤਾਨ ਨੇ।
ਉਹ ਜੇ ਗੋਵਿੰਦਾ ਭਾਜੀ ਨੂੰ ਪਤਾ ਚੱਲ ਗਿਆ ਨਾ ਤੇ ਇਸ ਮਾਈ ਨੇ ਮੇਰੇ ਗਾਣੇ ਤੇ ਇਹ ਡਾਂਸ ਕੀਤਾ, ਤੇ
ਹਾਂ,
ਹਾਂ, ਉਹੀ ਜਿੱਦਾਂ ਦੇ
ਉਹ ਛੱਡ ਦੇਣ ਭਾਵੇਂ ਕਰੀਅਰ ਆਪਣਾ ਛੱਡ ਹੀ ਦੇਣ।
ਸਹੀ ਗੱਲ ਹੈ।
ਇਹਨੇ ਉੱਤੇ ਐਕਟਿੰਗ ਕੀਤੀ ਆ।
ਤੂੰ ਕਿੱਡਾ ਤੇਰਾ ਉਹ ਕੀ ਕਹਿੰਦੇ ਖਰਾਬ ਆਟੇ ਵਰਗਾ ਢਿੱਡ ਏ।
<laughs> ਵਧੀਆ ਜੀ, ਬਾਕੀ ਜੀ ਆਪਣੇ ਵੀਵਰਸ ਨੂੰ ਪੁੱਛਦੇ ਹਾਂ ਜੀ ਉਹਨਾਂ ਨੂੰ ਕਿ ਕਿੱਦਾਂ ਦੀ ਲੱਗੀ ਹੈ ਵੀਡੀਓ ਤੇ ਸਾਡੇ ਜਿਹੜਾ ਕਾਮੇਡੀ ਬੁਆਏ ਹੈ ਉਹਦੀ ਕੁੱਤੇ ਖਾਨੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਅੱਲਾ ਹਾਫਿਜ਼।